ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਆਮ ਤੌਰ ਤੇ ਸਿੱਖ ਜਥੇਬੰਦੀਆਂ ਨੇ, ਸਿੱਖ ਭਾਈਚਾਰੇ ਦੇ ਲੋਕ ਨੇ ਸਿੱਖ ਧਰਮ ਨੂੰ ਪਹਿਲ ਦਿੰਦੇ ਨੇ। ਤਾਂ ਉੱਥੇ ਇੱਕ ਮਾਮਲਾ ਸਾਹਮਣੇ ਆਇਆ ਕਪੂਰਥਲਾ ਤੋਂ, ਜਿੱਥੇ ਗੁਰੂ ਰਾਮਦਾਸ ਮਾਰਕੀਟ ਦੇ ਵਿੱਚ ਸ਼ਰਾਬ ਦੇ ਠੇਕੇ ਬੰਦ ਕਰਵਾਉਣ ਨੂੰ ਲੈ ਕੇ ਹੰਗਾਮਾ ਹੋ ਗਿਆ। ਤਾਂ ਬਿਲਕੁਲ ਇਹ ਸ਼ਰਾਬ ਦੇ ਠੇਕੇਦਾਰ ਅਤੇ ਨਿਹੰਗ ਸਿੰਘ ਜਥੇਬੰਦੀਆਂ ਦੀ ਆਪਸ ਦੇ ਵਿੱਚ ਬਹਿਸਬਾਜ਼ੀ ਹੋ ਜਾਂਦੀ, ਹੰਗਾਮਾ ਹੋ ਜਾਂਦਾ ਹੈ। ਹੰਗਾਮਾ ਇਸ ਕਦਰ ਤੱਕ ਵੱਧ ਜਾਂਦਾ ਹੈ ਕਿ ਪੁਲਿਸ ਹੈ ਜਿਹੜੀ ਮੌਕੇ ਤੇ ਪਹੁੰਚ ਜਾਂਦੀ। ਹਾਲਾਂਕਿ ਮੌਕੇ ਤੇ ਮੌਜੂਦ ਇੱਕ ਸ਼ਖਸ ਦੇ ਵੱਲੋਂ ਇਸ ਗੱਲ ਦਾ ਹਵਾਲਾ ਵੀ ਦਿੱਤਾ ਜਾਂਦਾ ਹੈ ਕਿ ਇਸ ਸਥਾਨ ਦੇ ਉੱਤੇ ਜਿੱਥੇ ਗੁਰੂ ਰਾਮਦਾਸ ਮਾਰਕੀਟ ਬਣੀ ਹੋਈ ਹੈ, ਉੱਥੇ ਚਿੱਟਾ ਵੀ ਸ਼ਰੇਆਮ ਵਿਕਦਾ ਹੈ, ਤਾਂ ਜਿਸ ਤੋਂ ਲੈ ਕੇ ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਫਿਲਹਾਲ ਪੁਲਿਸ ਦਾ ਕੀ ਕਹਿਣਾ ਹੈ, ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਸ਼ਿਫਟ ਨਹੀਂ ਹੋ ਰਿਹਾ ਜੀ, ਇੱਥੇ ਠੇਕਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਮਾਰਕੀਟ ਆ ਗੁਰੂ ਸਾਹਿਬ ਦੇ ਨਾਮ ਦੇ ਉੱਤੇ, ਗੁਰੂ ਰਾਮਦਾਸ ਪਾਤਸ਼ਾਹ ਦੇ ਨਾਮ ਦੇ ਉੱਤੇ ਰਜਿਸਟਰਡ ਮਾਰਕੀਟ ਆ, ਤੇ ਜਿਹੜੇ ਇੱਥੇ ਦੇ ਲੋਕ ਹੈਗੇ ਮਾਰਕੀਟ ਦੇ, ਉਹ ਇਸ ਚੀਜ਼ ਦਾ ਵਿਰੋਧ ਕਰ ਰਹੇ ਕਿ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਬਣੀ ਮਾਰਕੀਟ ਆ, ਇਹਦੇ ਅੰਦਰ ਠੇਕਾ ਨਾ ਖੋਲ੍ਹਿਆ ਜਾਵੇ। ਕਾਫੀ ਲੰਮੇ ਸਮੇਂ ਤੋਂ ਇਹਦੀ ਜੱਦੋਜਹਿਦ ਚੱਲਦੀ ਪਈ ਹੈ ਤੇ ਹੁਣ ਜਿਹੜਾ ਹੈਗਾ ਮਸਲਾ ਇਸ ਕਰਕੇ ਭਖ ਗਿਆ ਕਿ ਦਿਨ ਬਹੁਤ ਲੱਗੇ ਤੇ ਉਹਨਾਂ ਨੇ ਬੜੀ ਜਲਦੀ ਨਾਲ ਇਹ ਠੇਕਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ।
ਇੱਕ ਨੁੱਕਰ ਤੇ ਠੇਕਾ ਹੈਗਾ ਸੀ, ਉਹ ਬੰਦ ਹੋਇਆ ਸੀ, ਉਹਨੂੰ ਸ਼ਿਫਟ ਕੀਤਾ।
ਉਹਦਾ ਹੀ ਵਿਰੋਧ ਚੱਲ ਰਿਹਾ ਜੀ ਇਸ ਚੀਜ਼ ਦਾ ਵੀ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਮਾਰਕੀਟ ਬਣੀ ਹੋਈ ਆ, ਉਹਦੇ ਅੰਦਰ ਠੇਕੇ ਨਹੀਂ ਚਾਹੀਦੇ।
ਹੁਣ ਕੀ ਸਹਿਮਤੀ ਬਣੀ ਹੈਗੀ ਹੈ?
ਹਜੇ ਕੋਈ ਸਹਿਮਤੀ ਨਹੀਂ ਬਣੀ, ਹਜੇ ਪ੍ਰਸ਼ਾਸਨ ਨੇ ਟਾਈਮ ਮੰਗਿਆ ਆ, ਟਾਈਮ ਦਿੱਤਾ ਗਿਆ, ਉਹਦੇ ਵਿੱਚ ਜਿਹੜੀ ਹੈਗੀ ਮੁਲਾਕਾਤ ਹੋਏਗੀ, ਉਸ ਤੋਂ ਬਾਅਦ ਚ ਦੇਖਦੇ ਆ ਕਿ ਕੀ ਫੈਸਲਾ।
ਅੱਛਾ, ਨਿਹੰਗ ਸਿੰਘ ਪਹੁੰਚੇ ਹੋਏ ਸੀ, ਉਹ ਕਹਿੰਦੇ ਪਏ ਨੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਠੇਕਾ ਖੋਲ੍ਹਿਆ ਤੇ ਕਾਨੂੰਨ ਦੇ ਦਾਇਰੇ ਦੇ ਵਿੱਚ ਹੀ ਰਹਿ ਕੇ ਬੰਦ ਹੋਣਾ ਚਾਹੀਦਾ ਹੈ।
ਨਹੀਂ, ਸਾਰੇ ਨਿਹੰਗ ਸਿੰਘ ਇਹ ਗੱਲ ਨਹੀਂ ਕਹਿ ਰਹੇ ਸੀ ਵੀ ਠੇਕਾ ਖੁੱਲ੍ਹਣਾ ਚਾਹੀਦਾ ਹੈਗਾ। ਹਾਂ, ਜਿਹੜੇ ਬੰਦੇ ਪੋਲੀਟੀਕਲੀ ਆਪਣੇ ਆਪ ਨੂੰ ਸਟੈਬਲਿਸ਼ ਕਰਨਾ ਚਾਹੁੰਦੇ ਆ ਤੇ ਸਰਕਾਰਾਂ ਨੇ ਵੀ ਹੁਣ ਦੇਖੋ ਇਹ ਹੱਥ ਠੋਕੇ ਬਣਾ ਲਏ ਸਰਕਾਰਾਂ ਨੇ, ਹੁਣ ਇੱਕ ਨਵਾਂ ਪੈਂਤਰਾ ਸ਼ੁਰੂ ਕਰ ਲਿਆ ਵੀ ਜਦੋਂ ਸਿੱਖ ਕੋਈ ਆਵਾਜ਼ ਚੱਕਦੇ ਆ ਤੇ ਉਹਨਾਂ ਦੇ ਨਾਲ ਮੂਹਰੇ ਡਾਇਲੋਗ ਕਰਨ ਨੂੰ ਵੀ ਉਹ ਸਿੱਖਾਂ ਨੂੰ ਭੇਜਦੇ ਆ ਜਾਣ ਬੁੱਝ ਕੇ ਕਿ ਇਹ ਆਪਸ ਵਿੱਚ ਹੀ ਇਹਨਾਂ ਦਾ ਕੋਈ ਲੜਾਈ ਝਗੜੇ ਦਾ ਮਾਹੌਲ ਬਣੇ। ਸਿੰਘ ਸਾਡੇ ਨਾਲ ਹੀ ਆ, ਸਿੰਘ ਕੋਈ ਨਹੀਂ ਚਾਹੁੰਦੇ ਵੀ ਠੇਕਾ ਖੁੱਲੇ। ਹਾਂ, ਰਹੀ ਗੱਲ ਕੁਝ ਪੋਲੀਟੀਕਲ ਬੰਦੇ, ਉਹ ਆਪਣੀ ਸ਼ੋਹਰਤ ਲਈ, ਝੂਠੀ ਦੇ ਲਈ ਤੇ ਆਪਣੇ ਨੰਬਰ ਬਣਾਉਣ ਦੇ ਲਈ ਬਹੁਤ ਕੁਝ ਤਰ੍ਹਾਂ ਦੀਆਂ ਸਟੇਟਮੈਂਟਾਂ ਦੇ ਰਹੇ। ਇਹ ਵੀ ਕੌਮ ਦੀ ਇੱਕ ਬਹੁਤ ਵੱਡੀ ਤਰਾਸਦੀ ਆ ਵੀ ਹੁਣ ਠੇਕਿਆਂ ਦੇ ਫੇਵਰ ਦੇ ਵਿੱਚ, ਭਾਵੇਂ ਉਹ ਸਹੀ ਭਾਵੇਂ ਗਲਤ, ਠੇਕਿਆਂ ਦੇ ਫੇਵਰ ਦੇ ਵਿੱਚ ਮੂਹਰੇ ਡਾਇਲੋਗ ਕਰਨ ਲਈ ਸਰਦਾਰ ਬੰਦੇ ਆ ਰਹੇ। ਇਹ ਤੋਂ ਵੱਡੀ ਤਰਾਸਦੀ ਕੀ ਹੋ ਸਕਦੀ ਹੈ?
ਕਿ ਉਹ ਆਪਣਾ ਜ਼ੋਰ ਲਾ ਰਿਹਾ, ਉਹ ਆਪਣਾ ਜ਼ੋਰ ਲਾ ਰਿਹਾ ਕਿ ਠੇਕਾ ਨਾ ਸਿੱਖਾਂ ਅੱਗੇ ਬੰਦ ਕਰਾਉਣ। ਇਹੋ ਜਿਹੇ ਬੰਦੇ ਵੀ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਆ। ਤੁਸੀਂ ਮਸਲਾ ਇਹ ਹੈ ਜੀ, ਗੁਰੂ ਰਾਮਦਾਸ ਮਹਾਰਾਜ ਦੇ ਨਾਂ ਦੀ ਮਾਰਕੀਟ ਹੈ, ਮਾਰਕੀਟ ਦੇ ਅੰਦਰ ਸਿੱਖਾਂ ਦਾ ਇਹ ਇਤਰਾਜ਼ ਹੈ, ਬਿਲਕੁਲ ਜਾਇਜ਼ ਇਤਰਾਜ਼ ਹੈ ਕਿ ਸ਼ਰਾਬ ਦਾ ਠੇਕਾ ਨਹੀਂ ਹੋਣਾ ਚਾਹੀਦਾ।
ਜਿਹੜੀ ਕਿ ਗੁਰੂਆਂ ਦੇ
ਗੁਰੂ ਦੇ ਨਾਂ ਦੀ ਮਾਰਕੀਟ ਬਣੀ ਹੈ, ਰਜਿਸਟਰਡ ਮਾਰਕੀਟ ਹੈ, ਰਜਿਸਟਰਡ ਮਾਰਕੀਟ ਦੇ ਅੰਦਰ ਠੇਕਾ ਖੁੱਲਿਆ, ਨਵਾਂ ਖੁੱਲਣ ਲੱਗਾ ਹੈ, ਵਿਰੋਧ ਕਰ ਰਹੇ ਆ ਤੇ ਇੱਕ ਬੰਦਾ ਆ ਕੇ ਸਾਨੂੰ ਸਾਡੀ ਸਿੱਖੀ ਸਰੂਪ ਦੇ ਅੰਦਰ ਸਾਨੂੰ ਇਹ ਕਹਿ ਰਿਹਾ ਕਿ ਤੁਹਾਨੂੰ ਕੀ ਅਧਿਕਾਰ ਹੈਗਾ, ਤੁਸੀਂ ਕੌਣ ਹੁੰਦੇ ਆ? ਹੁਣ ਉਹ ਬੰਦੇ ਨੂੰ ਪੁੱਛੋ ਕਿ ਉਹਨੂੰ ਕੀ ਅਧਿਕਾਰ ਹੈਗਾ? ਉਹ ਸ਼ੈਰੀ ਜੱਟਾ ਕਹਿ ਰਿਹਾ, ਉਹਨੂੰ ਕੀ ਅਧਿਕਾਰ ਹੈਗਾ? ਉਹ ਦੱਸੇ ਨਾ, ਉਹ ਕਿਸ ਅਧਿਕਾਰ ਨਾਲ ਸਾਨੂੰ ਇਹ ਗੱਲ ਕਹਿ ਰਿਹਾ, ਉਹ ਸਾਨੂੰ ਕਿਸ ਅਧਿਕਾਰ ਨਾਲ ਰੋਕਣ ਆਇਆ ਹੈਗਾ? ਇਹਨਾਂ ਲੋਕਾਂ ਨੇ ਦੇਖੋ, ਇਹਨਾਂ ਚੀਜ਼ਾਂ ਨਾਲ ਇੰਟਰਸਟ ਸਾਫ਼ ਸਮਝ ਆਉਂਦਾ, ਇਹਨਾਂ ਦਾ ਸਾਫ਼ ਇੰਟਰਸਟ ਸਮਝ ਆਉਂਦਾ। ਇਹ ਸਾਡੇ ਨਾਲ ਜਿਹੜਾ ਬੇਈਮਾਨੀ ਦੇ ਨਾਲ ਸਾਰਾ ਕੁਝ ਕਰ ਰਹੇ ਆ, ਅਸੀਂ ਇਹ ਚੀਜ਼ਾਂ ਪੰਜਾਬ 'ਚ ਨਹੀਂ ਹੋਣ ਦੇਣੀਆਂ ਜੀ।
ਪਹਿਲੀ ਗੱਲ ਤਾਂ ਕੋਈ ਮਾਰਕੀਟ ਰਜਿਸਟਰਡ ਨਹੀਂ ਹੈਗੀ। ਦੂਜੀ ਗੱਲ, ਇਹ ਇੱਥੇ ਲਾਗੇ ਬੀੜੀਆਂ ਵਾਲਾ ਖੋਖਾ ਵਾ, ਇੱਥੇ 10 ਸਾਲ ਤੋਂ ਇਹ ਸ਼ਰਾਬ ਦਾ ਠੇਕਾ ਵਾ। ਮੇਰੇ ਵੱਲੋਂ ਸਾਰੇ ਸ਼ਹਿਰ ਦੇ ਠੇਕੇ ਬੰਦ ਕਰਾ ਦੋ, ਮੇਰੇ ਕਿਸੇ ਕੰਮ ਦਾ ਨਹੀਂ, ਪਰ ਉਹਨੂੰ ਇੱਕ ਲੀਗਲ ਤਰੀਕੇ ਨਾਲ ਬੰਦ ਕਰਾਇਆ ਜਾਵੇ, ਲੀਗਲ ਤਰੀਕੇ ਨਾਲ, ਕਿ ਲੋਕਾਂ ਵਿੱਚ ਸਾਡਾ ਇੰਪ੍ਰੈਸ਼ਨ ਚੰਗਾ ਜਾਵੇ ਵੀ ਅਸੀਂ ਜਾ ਕੇ ਕਹੀਏ ਤਾਲੇ ਲਾ ਦਾਂਗੇ, ਬੰਦ ਕਰ ਦਾਂਗੇ, ਇਹ ਸਾਡਾ ਕੰਮ ਨਹੀਂ, ਨਾ ਮੇਰੀ ਕੌਮ ਦਾ ਕੰਮ ਹੈ, ਨਾ ਮੇਰਾ ਕੰਮ। ਲੀਗਲ ਤਰੀਕੇ ਨਾਲ ਤੁਸੀਂ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿਓ, ਅਫਸਰਾਂ ਨੂੰ ਐਪਲੀਕੇਸ਼ਨ ਦਿਓ, ਐਕਸਾਈਜ਼ ਵਾਲਿਆਂ ਨੂੰ ਐਪਲੀਕੇਸ਼ਨ, ਉਹ ਆ ਕੇ ਬੰਦ ਕਰਾਉਣ, ਮੈਨੂੰ ਕੀ ਇਤਰਾਜ਼ ਹੈਗਾ? ਪਰ ਆਪਾਂ ਕਿਸੇ ਨੂੰ ਧੱਕੇ ਨਾਲ ਜਾ ਕੇ ਬੰਦ ਕਰਾਈਏ, ਬਦਮਾਸ਼ੀ, ਉਹ ਕੰਮ ਨਹੀਂ ਪਸੰਦ, ਉਸ ਦੇ ਮੈਂ ਖਿਲਾਫ ਹਾਂ। ਬਾਕੀ ਜਥੇਬੰਦੀ ਆਪਣੀਆਂ, ਸਾਰੇ ਸੱਜਣ, ਸ਼ਹਿਰ ਆਪਣਾ। ਇੱਥੇ ਲਾਗੇ ਦੇਖੋ ਆਂਡੇ ਮੀਟ ਦੀਆਂ ਦੁਕਾਨਾਂ ਵੀ ਨਾਲ ਹੀ ਆ, ਠੀਕ ਹੈ ਨਾ? ਸਾਰੇ ਬੰਦ ਕਰ ਦੇਣਗੇ, ਲੋਕ ਰੋਟੀ ਪਾਣੀ ਕਿੱਥੇ ਖਾਣਗੇ ਜਾ ਕੇ? ਲੋਕਾਂ ਦਾ ਕਮਾਉਣ ਦਾ ਢੰਗ ਆ, ਠੀਕ ਆ। ਜੇ ਤੁਹਾਨੂੰ ਕੋਈ ਲੱਗਦਾ ਕਿ ਇਹ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਮਾਰਕੀਟ, ਤੁਸੀਂ ਉਹਨੂੰ ਨੋਟਿਸ ਭੇਜ ਦਿਓ ਵੀ ਭਾਈ ਅਸੀਂ ਇੱਥੇ ਠੇਕਾ ਨਹੀਂ ਖੁੱਲਣ ਦੇਣਾ, ਗੱਲ ਖਤਮ ਹੋ ਗਈ। ਆਪਾਂ ਪੰਜ ਕੁ ਜਾਣੇ ਜਾ ਕੇ, ਸੱਤ ਜਾਣੇ ਜਾ ਕੇ ਧੱਕੇ ਨਾਲ ਕਿ ਤਾਲੇ ਲਾ ਦਿਓ, ਬੰਦ ਕਰ ਦਿਓ, ਇਹ ਸਾਡਾ ਕੰਮ ਨਹੀਂ। ਪਰ ਉਹ ਲੋਕਾਂ ਨਾਲ ਧੱਕਾ ਕਰਨਾ ਸਾਡਾ ਕੰਮ ਨਹੀਂ।
ਰਾਮਦਾਸ ਦੀ ਮਾਰਕੀਟ ਦੇ ਨਾਮ ਨੂੰ ਲੈ ਕੇ ਉਹ ਕਹਿੰਦੇ ਸੀ ਇੱਥੇ ਠੇਕਾ ਨਹੀਂ ਖੁੱਲਣਾ ਚਾਹੀਦਾ, ਇਸ ਲਈ ਤੁਹਾਨੂੰ ਬੁਲਾਇਆ ਗਿਆ, ਕੀ ਗੱਲ ਹੋਈ?
ਸਰ, ਇੱਥੇ ਨਾ ਆਲਰੇਡੀ ਪਹਿਲਾਂ ਇਸੇ ਪਹਿਲਾਂ ਠੇਕੇ ਕਾਫੀ ਪੁਰਾਣੇ ਚਿਰ ਤੋਂ ਠੇਕਾ ਚੱਲ ਰਿਹਾ ਜੀ। ਉਹ ਇਸ ਟਾਈਮ ਕੋਈ ਕੋਰਟ ਮਸਲਾ ਹੋਣ ਕਰਕੇ ਨਾਲ ਦੀ ਦੁਕਾਨ ਕੋਈ ਆਪਸੀ ਉਹਨਾਂ ਤੱਕ ਚਾਬੀਆਂ ਨਹੀਂ ਦਿੱਤੀਆਂ ਇਸ ਵਾਰ ਠੇਕੇਦਾਰਾਂ ਨੂੰ। ਉਹਦੀ ਜਗ੍ਹਾ ਤੇ ਉਹਨਾਂ ਨਵੀਂ ਦੁਕਾਨ ਆ ਤੇ ਠੇਕਾ ਖੋਲ੍ਹਣ ਲੱਗੇ ਸੀ ਤੇ ਉਸ ਗੱਲ ਦਾ ਰੌਲਾ ਪੈ ਗਿਆ ਸੀ। ਮੌਕੇ ਤੇ ਆਏ ਆ, ਹੁਣ ਇਹਨਾਂ ਨੂੰ 3 ਵਜੇ ਦਾ ਟਾਈਮ ਦਿੱਤਾ ਵਾ ਤੇ ਜੋ ਮਸਲਾ ਡਿਸਾਈਡ ਹੋਏਗਾ ਆਪਸ ਵਿੱਚ ਰਲ ਮਿਲ ਕੇ।
ਉਹਨਾਂ ਨੇ ਇੱਕ ਡਿਮਾਂਡ ਰੱਖੀ ਕਿ ਉਦੋਂ ਤੱਕ ਠੇਕਾ ਖੁੱਲੇਗਾ?
ਨਹੀਂ ਖੁੱਲੇਗਾ ਜੀ।